ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਆਪਾਂ ਪਸ਼ੂਆਂ ਵਿੱਚ ਰਿਪੀਟਰ ਹੋਣ ਬਾਰੇ ਗੱਲ ਕਰਨੀ ਆ। ਜਿਵੇਂ ਕਿ ਦੋਸਤੋ, ਆਪਣੇ ਜਿਹੜੇ ਤਾਜ਼ੇ ਸੂਏ ਪਸ਼ੂ ਹੁੰਦੇ ਨੇ ਤੇ ਉਸ ਤੋਂ ਬਾਅਦ ਪਸ਼ੂ ਰਿਪੀਟਰ ਹੋਣ ਲੱਗ ਜਾਂਦਾ, ਉਹਦਾ ਮੁੱਖ ਕਾਰਨ ਕੀ ਹੁੰਦਾ ਗਾ? ਕਈ ਵਾਰ ਜਦੋਂ ਪਸ਼ੂ ਤਾਜ਼ਾ ਸੂੰਦਾ ਗਾ, ਉਸ ਟਾਈਮ ਪਸ਼ੂ ਦੀ ਜਿਹੜੀ ਬੱਚੇਦਾਨੀ ਦੀ ਸਫਾਈ ਚੰਗੀ ਤਰ੍ਹਾਂ ਨਹੀਂ ਹੁੰਦੀ, ਉਹਦੇ ਕਾਰਨ ਕਿ ਪਸ਼ੂਆਂ ਦੇ ਵਿੱਚ ਰਿਪੀਟਰ ਦੀ ਸਮੱਸਿਆ ਆ ਜਾਂਦੀ ਆ। ਕਿਉਂਕਿ ਕਈ ਵਾਰ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੁੰਦੀ ਆ, ਤਾਂ ਆਪਾਂ ਪਸ਼ੂ ਦੇ ਜਿਹੜੀਆਂ ਤਾਰਾਂ ਜਾਂ ਬੋਲਦੀ ਆ, ਉਸ ਟਾਈਮ ਆਪਾਂ ਪਸ਼ੂ ਨੂੰ ਚੈੱਕ ਨਹੀਂ ਕਰਦੇ ਵੀ ਆਪਣੇ ਜਿਹੜੇ ਪਸ਼ੂ ਦੀਆਂ ਤਾਰਾਂ ਨੇ ਉਹ ਸਾਫ਼ ਨੇ ਕਿ ਨਹੀਂ। ਤੇ ਜੇ ਆਪਾਂ ਉਹਦੇ ਵਿੱਚ ਪਹਿਲੀ ਵਾਰ ਜਦੋਂ ਪਸ਼ੂ ਤਾਰਾਂ ਦਿੰਦਾ ਤਾਂ ਆਪਾਂ ਚੈੱਕ ਕੀਤਾ ਜਾਵੇ, ਜੇ ਥੋੜ੍ਹੀ ਬਹੁਤੀ ਇਨਫੈਕਸ਼ਨ ਦੀ ਸਮੱਸਿਆ ਹੁੰਦੀ ਆ ਤਾਂ ਉਹਦੇ ਵਿੱਚ ਤਿੰਨ ਟਾਈਮ ਦਵਾਈ ਭਰਾਈ ਜਾਵੇ, ਤਾਂ ਉਸ ਤੋਂ ਅਗਲੀ ਹੀਟ ਦੇ ਵਿੱਚ ਪਸ਼ੂ ਨੂੰ ਏਆਈ ਕਰਵਾਈ ਜਾਵੇ। ਏਆਈ ਵੀ ਤਾਂ ਕਰਵਾਈ ਜਾਵੇ ਕਿ ਜਦੋਂ ਮੰਨ ਲਾ ਪਸ਼ੂ ਤਾਰਾਂ ਦਿੰਦਾ ਗਾ ਤਾਂ ਉਹ ਤੋਂ 12 ਘੰਟੇ ਬਾਅਦ ਏਆਈ ਕਰਵਾਈ ਜਾਵੇ ਤੇ ਫਿਰ ਉਸ ਤੋਂ ਬਾਅਦ ਦੂਸਰੇ ਦਿਨ ਏਆਈ ਕਰਵਾਈ ਜਾਵੇ। ਤਾਂ ਦੋਸਤੋ, ਇਹਦਾ ਸਮੱਸਿਆ ਦਾ ਹੱਲ ਇੱਕ ਹੋਰ ਵੀ ਹੋ ਸਕਦਾ, ਜਿਵੇਂ ਕਿ ਆਪਣੇ ਪਸ਼ੂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਖੁਰਾਕ ਦਿੱਤੀ ਜਾਵੇ। ਤੇ ਦੋਸਤੋ, ਹਰ ਇੱਕ ਪਸ਼ੂ ਨੂੰ ਆਪਣੇ ਨੂੰ 40 ਤੋਂ 50 ਗ੍ਰਾਮ ਦਾ ਡੇਲੀ ਦਾ ਮਿਲਨ ਮਿਕਸਚਰ ਕਿਸੇ ਵੀ ਕੰਪਨੀ ਦਾ ਪਾਓ, ਆਪਾਂ ਇਸ ਕੰਪਨੀ ਦਾ ਨਹੀਂ ਨਾਂ ਲਵਾਂਗੇ, ਤਾਂ ਉਸੇ ਨਾਲ ਹੀ ਪਸ਼ੂਆਂ ਦਾ ਹੀਟ 'ਚ ਵੀ ਠੀਕ ਆਉਣਗੀਆਂ ਤੇ ਕਨਸੀਵ ਵੀ ਕਰਨਗੀਆਂ। ਜਿਵੇਂ ਕਿ ਹੁਣ ਤੁਹਾਡੇ ਸਾਹਮਣੇ ਇਹ ਅਫਸਰ ਝੋਟੀ ਖੜ੍ਹੀ ਆ ਆਪਣੀ, 18 ਮਹੀਨੇ ਦੀ ਕੱਟੀ ਹੋ ਗਈ ਇਹ। ਤਾਂ ਤੁਸੀਂ ਇਹਦੀ ਹਾਈਟ ਲੈਂਥ ਦੇਖ ਸਕਦੇ ਹੋ ਤੇ ਗਰੋਥ ਵੀ ਦੇਖ ਸਕਦੇ ਹੋ। ਕਈ ਵਾਰ ਆਪਾਂ ਕੀ ਕਰਦੇ ਆ, ਆਪਾਂ ਸੋਚਦੇ ਆ ਕਿ ਜਿਹੜਾ ਅਫਸਰ ਝੋਟੀਆਂ ਨੇ ਇਹ ਰਿਪੀਟਰ ਹੋ ਜਾਂਦੀਆਂ ਨੇ, ਕਿਉਂਕਿ ਰਿਪੀਟਰ ਹੋਣ ਦੇ ਕਾਰਨ ਹੁੰਦੇ ਨੇ ਕਿ ਬਾਹਰੋਂ ਤਾਂ ਆਪਾਂ ਨੂੰ ਚੰਗੀ ਹੈਲਦੀ ਦਿਖਾਈ ਦਿੰਦੀਆਂ ਨੇ ਤੇ ਅੰਦਰੋਂ ਬੱਚੇਦਾਨੀ ਦੀ ਕਮਜ਼ੋਰੀ ਹੁੰਦੀ ਆ। ਤਾਂ ਰਿਪੀਟਰ ਪਸ਼ੂ ਨੂੰ, ਜਿਵੇਂ ਕਿ ਆਪਣਾ ਹੁਣ ਇਹ ਝੋਟੀ ਆ, ਇਹਨੂੰ ਆਪਾਂ ਅੱਜ ਤੋਂ 2 ਕੁ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਇਹਨੂੰ ਬੱਕਲੀਆਂ ਕਣਕ ਦੀਆਂ ਰਿੰਨ੍ਹ ਕੇ ਤੇ ਥੋੜ੍ਹੇ ਜਿਹੇ ਛੋਲਿਆਂ ਦੀਆਂ ਤੇ ਨਾਲ ਵੜੇਵੇਂ, ਤਿੰਨੇ ਚੀਜ਼ਾਂ ਰਿੰਨ੍ਹ ਕੇ ਪਾਉਣੀਆਂ ਸ਼ੁਰੂ ਕਰਾਂਗੇ। ਤੇ ਨਾਲ ਇਹਨੂੰ ਆਪਾਂ ਬੋਵੀਵਿਨ ਅਲਟਰਾ ਪਾਊਡਰ ਸ਼ੁਰੂ ਕਰਾਂਗੇ 40 ਤੋਂ 50 ਗ੍ਰਾਮ, ਕਿਉਂਕਿ ਉਸ ਦੇ ਨਾਲ ਜਿਹੜੀ ਅਫਸਰ ਝੋਟੀ ਆ ਇਹਦੀ ਬੱਚੇਦਾਨੀ ਦੀ ਗਰੋਥ ਹੋਊਗੀ ਤੇ ਇਹ ਹੀਟ 'ਚ ਖੁੱਲ੍ਹ ਕੇ ਆਊਗੀ। ਜਦੋਂ ਝੋਟੀ ਖੁੱਲ੍ਹ ਕੇ ਹੀਟ 'ਚ ਆਈ ਤਾਂ ਇਹਨੂੰ ਪਹਿਲੀ ਵਾਰ 'ਚ ਹੀ ਕਨਸੀਵ ਕਰ ਜੂਗੀ, ਕਿਉਂਕਿ ਇਸ ਦੇ ਵਿੱਚ ਆਪਣੇ ਖੁਦ ਦੀ ਵੀ ਕਮੀ ਹੁੰਦੀ ਆ, ਆਪਾਂ ਪਸ਼ੂ ਨੂੰ ਦੋਸ਼ ਦੇ ਦਿੰਦੇ ਹਾਂ ਵੀ ਆਪਣਾ ਪਸ਼ੂ ਵਾਰ-ਵਾਰ ਰਿਪੀਟ ਹੋ ਰਿਹਾ ਹੈਗਾ। ਦੋਸਤੋ, ਜਿਵੇਂ ਕਿ ਕਈ ਪਸ਼ੂ ਲੰਬੀ ਹੀਟ ਰੱਖਦੇ ਹੁੰਦੇ ਨੇ। ਜਿਹੜਾ ਪਸ਼ੂ ਆਪਣਾ ਘਰ 'ਚ ਪਤਾ ਹੈਗਾ ਵੀ ਲੰਬੀ ਹੀਟ ਰੱਖਦਾ ਹੈਗਾ, ਤਾਂ ਉਹਦੇ ਆਪਾਂ ਗੈਨਾਰਚ ਜਾਂ ਛੋੜ ਇੰਜੈਕਸ਼ਨ ਲਾ ਕੇ ਉਹਦੀ ਹੀਟ ਕੰਟਰੋਲ 'ਚ ਕਰਕੇ AI ਕਰਵਾਉਣੀ ਚਾਹੀਦੀ ਆ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਕਰਨਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।